ਸ਼ਿਵਰਾਤਰੀ ਦਾ ਮੇਲਾ ਚੱਲ ਰਿਹਾ। ਮੇਰਾ ਨਾਮ ਅਮਰਜੀਤ ਫੁੱਲਾ, ਮੰਦਰ ਸ਼ਿਵਾਲਾ ਸ਼ਿਵ ਕਮੇਟੀ ਦਾ ਮੈਂ ਪ੍ਰਧਾਨ ਹਾਂ। ਨੌ ਮੈਂਬਰੀ ਕਮੇਟੀ ਆ। ਕਮੇਟੀ ਜਿਹੜੀ ਆ ਬਹੁਤ ਇਮਾਨਦਾਰੀ ਨਾਲ ਇੱਥੋਂ ਦਾ ਕੰਮ ਚਲਾ ਰਹੀ ਆ ਔਰ ਇੱਥੋਂ ਦਾ ਜਿਹੜਾ ਇਤਿਹਾਸ ਆ, ਬੜਾ ਲੰਮਾ ਚੌੜਾ ਇਤਿਹਾਸ ਆ, ਕਿਉਂਕਿ ਕੁਝ ਚਿਰ ਪਹਿਲਾਂ ਇੱਥੇ ਜਿਹੜਾ ਮੁਗਲਾਂ ਦਾ ਜਦੋਂ ਰਾਜ ਸੀ, ਉਦੋਂ ਉਸ ਟਾਈਮ ਰਾਜਾ ਅਕਬਰ ਬਾਦਸ਼ਾਹ ਦਾ ਇੱਥੇ ਰਾਜ ਸੀ ਚੱਲਦਾ ਸੀ, ਉਸ ਟਾਈਮ ਦਾ ਇਹ ਮੰਦਿਰ ਤਿਆਰ ਹੋਇਆ ਦਾ। ਇਹ ਮੰਦਿਰ ਦੀ ਬੜੀ ਵੱਡੀ ਕਹਾਣੀ ਹੈ ਜਿਹੜੀ ਅੱਜ ਤੱਕ ਚੱਲਦੀ ਆ ਰਹੀ ਹੈ। ਤੇਰਾਂ ਸੌ ਬਿਆਸੀ ਦੇ ਵਿੱਚ ਜਿਹੜਾ ਸਾਡਾ ਸ਼ਹਿਰ ਜਿਹੜਾ ਢਹਿ ਢੇਰੀ ਹੋਇਆ ਦਾ ਸੀ, ਉਸ ਤੋਂ ਬਾਅਦ ਪੰਦਰਾਂ ਸੌ ਛਿਆਲੀ ਚ ਮਹਾਰਾਜਾ ਰਣਜੀਤ ਸਿੰਘ ਦੇ ਜਦੋਂ ਮੁੜ ਕੇ ਦੀ ਮੇਨਟੇਨ ਹੋਈ ਆ, ਉਸ ਤੋਂ ਬਾਅਦ ਇਹ ਮੰਦਿਰ ਇੱਥੇ ਮੰਦਿਰ ਨਹੀਂ, ਇੱਥੇ ਲੋਕੀ ਜਿਹੜੇ ਅਕਬਰ ਬਾਦਸ਼ਾਹ ਦੀ ਤਾਜਪੋਸ਼ੀ ਥੋੜੀ ਦੂਰ ਹੀ ਹੈ, ਇੱਥੇ ਤਿੰਨ ਕਿਲੋਮੀਟਰ ਦਾ, ਜਿਹੜੀ ਹਿੰਦੁਸਤਾਨ ਦੀ ਤਾਜਪੋਸ਼ੀ, ਭਾਰਤ ਦੀ ਇੱਥੇ ਰਾਜਧਾਨੀ ਰਿਹਾ ਸ਼ਹਿਰ ਸਾਡਾ। ਉਦੋਂ ਅਕਬਰ ਬਾਦਸ਼ਾਹ ਦਾ ਰਾਜ ਸੀ। ਉਹਦੇ ਜਦੋਂ ਇੱਥੋਂ ਘੋੜੇ ਲੰਘਦੇ ਸਨ ਤੇ ਘੋੜੇ ਜਿਹੜੇ ਉੱਤੋਂ ਦੀ ਲੰਘਦੇ ਲੰਗੜਾ ਹੋ ਜਾਂਦਾ ਸੀ, ਜਿਹੜਾ ਦੂਜੀ ਸਾਈਡ ਥਾਣੀ ਜਾਂਦਾ ਸੀ ਉਹ ਠੀਕ ਰਹਿੰਦਾ ਸੀ। ਉਹ ਇਹਦੀ ਇਤਲਾਹ ਅਹਿਲਦਾਰਾਂ ਨੇ ਜਦੋਂ ਉਹਨੂੰ ਪਹੁੰਚਾਈ ਵਜ਼ੀਰ ਨੂੰ, ਉਹਨਾਂ ਇਹਦੀ ਪਟਾਈ ਕਰਾਈ। ਜਦੋਂ ਪਟਾਈ ਕਰਾਈ ਤੇ ਮਹਾਰਾਜ ਦਾ ਥੱਲੇ ਸਰੂਪ ਨਿਕਲਿਆ। ਇੱਕ ਬੰਨੇ ਦੁੱਧ ਦੀ ਧਾਰ, ਇੱਕ ਬੰਨੇ ਉਹ ਜਿਹੜੀ ਆ ਆਪਣੇ ਖੂਨ ਦੀ ਧਾਰ ਨਿਕਲੀ, ਇੱਥੇ ਮਧੂ ਮੱਖੀ ਨਿਕਲੀ ਜਿਹੜੀ ਘੋੜੇ ਨੂੰ ਲੜਦੀ ਸੀ। ਉਦੋਂ ਫਿਰ ਉਹਨਾਂ ਨੇ ਇਹਦੀ ਮੇਨਟੇਨ ਕਰਵਾ ਕੇ ਉਸ ਟਾਈਮ ਇਹਨੂੰ ਮਸੀਤ ਟਾਈਪ ਬਣਾਤਾ, ਕਿਉਂਕਿ ਉਦੋਂ ਮੁਗਲਾਂ ਦਾ ਰਾਜ ਸੀ। ਜਦੋਂ ਮਸੀਤ ਟਾਈਪ ਬਣਾਇਆ ਤੇ ਇਹਦੇ ਦਰਵਾਜ਼ੇ ਵੀ ਨਹੀਂ ਹੈਗੇ, ਕਿਉਂਕਿ ਮ- ਮਸੀਤ ਨੂੰ ਦਰਵਾਜ਼ੇ ਨਹੀਂ ਹੁੰਦੇ। ਉਹਦੇ ਉੱਤੇ ਗੁੰਬਦ ਜਿਹੜਾ ਉਹ ਵੀ ਮਸੀਤ ਦਾ ਸੀ। ਉਹ ਹੋਣ ਕਰਕੇ ਮੁੜ ਕੇ ਪੰਦਰਾਂ ਸੌ ਛਿਆਲੀ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਮਹਾਰਾਜਾ ਰਣਜੀਤ ਸਿੰਘ ਦਾ ਮੁੰਡਾ ਖੜਕ ਸਿੰਘ ਜਿਹੜੇ ਨੇ ਉਹਨਾਂ ਦੇ ਸੁਪੁੱਤਰ ਸਨ। ਉਹਨਾਂ ਫਿਰ ਵੇਖਿਆ ਕਿ ਤੇ ਕੋਈ ਹਿੰਦੂਆਂ ਦਾ ਮੰਦਿਰ ਆ। ਉਹਨਾਂ ਫਿਰ ਇਹਨੂੰ ਬੜਾ ਸੋਹਣਾ ਤਰੀਕੇ ਨਾਲ ਮੰਦਿਰ ਬਣਾਇਆ ਉਹਨਾਂ ਨੇ। ਉਹਨਾਂ ਦੀ ਸਲੇਟ ਵੀ ਲੱਗੀ ਆ, ਉੱਤੇ ਲਿਖਿਆ ਏਕ ਓੰਕਾਰ ਸਤਿਗੁਰੂ ਪ੍ਰਸਾਦ, ਬਹੁਤ ਸੋਹਣੇ ਸ਼ਬਦ ਲਿਖੇ ਨੇ। ਸਾਡੇ ਮੇਨ ਬੂਹੇ ਤੇ ਉਹਨਾਂ ਦੀ ਸਲੇਟ ਲੱਗੀ ਉਸ ਟਾਈਮ ਦੀ। ਉਸ ਟਾਈਮ ਤੋਂ ਬਾਅਦ ਮੁੜ ਕੇ ਜਦੋਂ ਮੰਦਿਰ ਤਿਆਰ ਕੀਤਾ, ਇਹਦਾ ਜਿਹੜਾ ਮੁਸਲਮਾਨਾਂ ਦਾ ਜਿਹੜਾ ਬਣਿਆ ਉੱਪਰ ਗੁੰਬਦੀ, ਉਹ ਹਜੇ ਵੀ ਇੱਥੇ ਮੌਜੂਦ ਆ। ਇਹਦੇ ਥੱਲੇ ਫਿਰ ਉਹਨਾਂ ਮੰਦਿਰ ਟਾਈਪ ਨੂੰ ਗੁੰਬਦ ਬਣਾ ਕੇ ਮੰਦਿਰ ਦੀ ਜਿਹੜੀ ਸ਼ੋਭਾ ਵਧਾਈ। ਅੱਜ ਉਹ ਮੰਦਿਰ ਦੇ ਵਿੱਚ ਰੌਣਕਾਂ ਲੱਗਦੀਆਂ, ਦੇਸ਼ਾਂ ਵਿਦੇਸ਼ਾਂ ਤੋਂ ਦੁਨੀਆ ਆਉਂਦੀ ਆ। ਤੁਹਾਡੇ ਸਾਹਮਣੇ ਲਾਈਨਾਂ ਲੱਗੀਆਂ ਨੇ, ਲੋਕੀ ਰਾਤ ਦੇ ਚੱਲੇ ਨੇ, ਪਤਾ ਨਹੀਂ ਹਜ਼ਾਰਾਂ ਦੁਨੀਆ ਮੱਥਾ ਟੇਕ ਗਈ, ਹਜ਼ਾਰਾਂ ਸੰਗਤ ਆ ਰਹੀ ਹੈ, ਹਜ਼ਾਰਾਂ ਚੱਲੇ, ਬਾਹਰ ਮੇਲਾ ਲੱਗਾ ਦਾ। ਖੂਬਸੂਰਤੀ ਜਿਹੜੀ ਆ ਜਿਹੜੀ ਆ ਇਹ ਸੰਗਤ ਨੇ ਵਧਾਈ ਆ। ਲੋਕੀ ਆਉਂਦੇ ਨੇ, ਮਨੋਕਾਮਨਾ ਪੂਰੀ ਹੁੰਦੀਆਂ। ਕਿਸੇ ਚੀਜ਼ ਦੀ ਇੱਥੇ ਕੋਈ ਘਾਟ ਨਹੀਂ। ਕਮੇਟੀ ਨੇ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਨੇ। ਆਓ ਜਾਈ ਵਾਸਤੇ ਵੀ ਵੱਖਰੀਆਂ ਲਾਈਨਾਂ ਲੱਗੀਆਂ ਨੇ, ਰਾਤ ਰਹਿਣ ਵਾਸਤੇ ਕਮਰੇ ਬਣਾਏ ਨੇ, ਸੱਤ ਅੱਠ ਕਮਰੇ ਬਣੇ ਨੇ ਹੁਣ ਇੱਥੇ, ਰਸਰਾਵਾਂ ਬਣੀਆਂ ਨੇ। ਕਿਸੇ ਚੀਜ਼ ਦੀ ਹੁਣ ਕੋਈ ਘਾਟ ਨਹੀਂ ਇੱਥੇ ਹੈਗੀ। ਸ਼ਿਵ ਜੀ ਮਹਾਰਾਜ ਦੀ ਕਿਰਪਾ ਪੂਰੀ ਆ। ਕਿਸੇ ਚੀਜ਼ ਨੂੰ ਬਲੇ ਲੈ ਕੇ ਚਲੇ ਵੀ ਆਪਾਂ ਇੱਥੇ ਸਰਕਾਰੀ ਰੁਪਈਆ ਵੀ ਕੋਈ ਨਹੀਂ ਲੱਗਾ। ਇਹ ਪੈਸਾ ਵੀ ਜਿਹੜਾ ਲੱਗਾ ਲੋਕਾਂ ਦਾ ਲੱਗਾ, ਜਿਹੜੇ ਲੋਕ ਗੋਲਕ 'ਚ ਪੈਸੇ ਪਾਉਂਦੇ ਆ, ਉਹ ਪੈਸਾ ਖਰਚ ਹੋ ਰਿਹਾ। ਤੇ ਬਾਕੀ ਹੁਣ ਜਿਹੜਾ ਮੇਲਾ ਚੱਲ ਰਿਹਾ, ਇਹ ਸ਼ਾਮਾਂ ਤੱਕ ਅਹ, ਸਤਾਰਾਂ ਤਰੀਕ ਤੱਕ ਚੱਲਣਾ। ਇਸੇ ਤਰ੍ਹਾਂ ਭਗਵਾਨ ਦੇ ਲੋਕੀ ਦਰਸ਼ਨ ਕਰੋ- ਕਰਨ ਆਉਂਦੇ ਨੇ ਤੇ ਕਰਦੇ ਰਹਿਣਗੇ।
ਕਲਾਨੌਰ ਇਤਿਹਾਸਕ ਮੰਦਿਰ ਹੈ ਸ਼ਿਵ ਜੀ ਦਾ। ਇੱਥੇ ਬਹੁਤ ਹੀ ਸ਼ਰਧਾ ਨਾਲ ਸਾਰੇ ਲੋਕੀ ਦੁਨੀਆ ਆਉਂਦੀ ਆ। ਅਸੀਂ ਵੀ ਅਭਿਸ਼ੇਕ ਕਰਕੇ ਆਏ ਆ। ਸਾਨੂੰ ਬਹੁਤ ਸ਼ਰਧਾ, ਸਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਹਾਂਜੀ, ਅਸੀਂ ਗੰਗਾ ਕੱਚਾ ਦੁੱਧ, ਗੰ- ਗੰਗਾ ਜਲ, ਸਾਰੀ ਸਮੱਗਰੀ ਪਾ ਕੇ, ਫੁੱਲ ਫੁੱਲ ਪਾ ਕੇ, ਆਪਣੀ ਸ਼ਰਧਾ ਦੇ ਮੁਤਾਬਕ ਸਾਰਾ ਕੁਝ ਮਤਲਬ ਕਿ ਪਾ ਕੇ ਤੇ ਅਭਿਸ਼ੇਕ ਕਰਕੇ ਆਏ ਹਾਂ। ਸਾਰੀਆਂ ਮਨੋਕਾਮਨਾ ਪੂਰੀਆਂ ਹੋਈਆਂ ਸਾਡੀਆਂ।
ਪਰਮਾਤਮਾ ਸ਼ੰਕਰ ਭਗਵਾਨ ਫੇਰ ਕਰਨ ਜਿਹੜੀਆਂ ਰਹਿੰਦੀਆਂ।
ਮੈਂ ਕਲਾਨੌਰ ਤੋਂ ਆਇਆ, ਹੁਣੇ ਮੈਂ ਜਲ ਅਭਿਸ਼ੇਕ ਕਰਕੇ ਆਇਆ। ਅੱਜ ਮਹਾ ਸ਼ਿਵਰਾਤਰੀ ਦਾ ਮੇਲਾ ਕਲਾਨੌਰ ਵਿੱਚ ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ, ਲੱਖਾਂ ਦੀ ਤਾਦਾਦ ਨਾਲ ਸੰਗਤਾਂ ਇੱਥੇ ਮੱਥਾ ਟੇਕਦੀਆਂ ਪਈਆਂ ਨੇ। ਆ ਪ੍ਰਾਚੀਨ ਸ਼ਿਵ ਮੰਦਿਰ ਅਕਬਰ ਦੇ ਟਾਈਮ ਦਾ ਇਹ ਮੰਦਿਰ ਪ੍ਰਗਟ ਹੋਇਆ ਵਾ। ਸਵੈੰਭੂ ਆਪ ਭੋਲੇ ਸ਼ੰਕਰ ਇੱਥੇ ਦਰਸ਼ਨ ਦਿੰਦੇ ਆ ਜੀ। ਪਿੰਡੀ ਦੇ ਰੂਪ ਵਿੱਚ ਸਭ ਤੋਂ ਵੱਡੀ ਵਰਲਡ ਦੀ ਇੱਥੇ ਸ਼ਿਵ ਸ਼ਿਵਲਿੰਗ ਹੈ ਜੀ। ਅਸੀਂ ਪੂਜਾ ਕਰਕੇ ਆਏ ਆ, ਬੜਾ ਮਨ ਪ੍ਰਸੰਨ ਹੋਇਆ ਵਾ। ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਸ਼ੁਭਕਾਮਨਾ ਸਾਰਿਆਂ ਨੂੰ। ਮੈਸੇਜ ਆਹੀ ਦੇਣਾ ਚਾਹੁੰਦੇ ਆ ਜੀ, ਆਪਣੀ ਅਹ, ਮਨੋਕਾਮਨਾ ਲੈ ਕੇ ਆਓ ਇੱਥੇ, ਭੋਲੇ ਸ਼ੰਕਰ ਹਰ ਕਿਸੇ ਦੀ ਝੋਲੀ ਭਰਦੇ ਨੇ ਜੀ। ਹਾਂਜੀ, ਬੜੀ ਧੂਮਧਾਮ ਨਾਲ ਅੱਜ ਐਤਵਾਰ ਦਾ ਦਿਨ ਵਾ, ਬੜਾ ਇੱਥੇ ਮੇਲਾ ਸੱਜਿਆ ਹੋਇਆ ਜੀ। ਅਹ, ਸ਼ਿਵ ਜੀ ਮਹਾਰਾਜ ਕਮੇਟੀ ਨੇ ਬੜਾ ਇੱਥੇ ਵਧੀਆ ਪ੍ਰਬੰਧ ਕੀਤੇ ਨੇ, ਸਾਰਿਆਂ ਦੀ ਸੇਵਾ ਲਈ ਲੰਗਰ ਲੱਗੇ ਨੇ ਇੱਥੇ। ਹਾਂਜੀ, ਤੇ ਬੜਾ ਵਧੀਆ ਅਰੇਂਜਮੈਂਟ, ਸਾਰਾ ਨਵਾਂ ਹਾਲ ਵੀ ਬਣਿਆ ਹੋਇਆ ਵਾ ਇੱਥੇ, ਖੂਨਦਾਨ ਕੈਂਪ ਵੀ ਲੱਗਾ ਹੋਇਆ ਵਾ, ਸਾਰੀਆਂ ਸੇਵਾਵਾਂ ਇੱਥੇ ਮਿਲਦੀਆਂ ਪਈਆਂ ਜੀ।